Punjab ਨਸ਼ਿਆਂ ਦੇ ਖਿਲਾਫ ਜੰਗ ਲੜ ਰਿਹਾ ਹੈ, ਪਰ ਜੇਕਰ ਤੁਸੀਂ ਨਸ਼ੇ ਦੇ ਆਦੀ ਹੋ ਤੇ ਤੁਸੀਂ ਇੱਕ ਔਰਤ ਹੋ, ਤਾਂ ਤੁਸੀਂ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਹਾਰ ਗਏ ਹੋ। ਇਹ ਦਾਅਵਾ ਨਹੀਂ ਹੈ, ਇਹ ਜ਼ਮੀਨੀ ਹਕੀਕਤ ਹੈ। ਪੂਰੇ Punjab ਦੇ ਵਿੱਚ ਇਕੱਤੀ ਸਰਕਾਰੀ ਡੀ ਐਡਿਕਸ਼ਨ ਕੇਂਦਰ ਨੇ, ਪਰ ਮਹਿਲਾਵਾਂ ਲਈ ਵਿਸ਼ੇਸ਼ ਸਹੂਲਤ ਵਾਲਾ ਕੇਂਦਰ ਸਿਰਫ ਇੱਕ, ਕਪੂਰਥਲਾ ਦਾ ਨਵਜੀਵਨ ਡੀ ਐਡਿਕਸ਼ਨ ਸੈਂਟਰ। ਇਸ ਕੇਂਦਰ ਦੀ ਓ ਪੀ ਡੀ ਸਵੇਰੇ ਨੌ ਤੋਂ ਗਿਆਰਾਂ ਵਜੇ ਤੱਕ ਖੁੱਲਦੀ ਹੈ, ਸਵੇਰੇ ਸਿਰਫ ਦੋ ਘੰਟੇ। ਰੋਜ਼ਾਨਾ ਪੰਦਰਾਂ ਤੋਂ ਵੀਹ ਮਹਿਲਾਵਾਂ ਆਉਂਦੀਆਂ ਨੇ। ਕੁਝ ਬਿਆਸ ਤੋਂ ਸੱਠ ਕਿਲੋਮੀਟਰ ਦਾ ਸਫ਼ਰ ਕਰਕੇ ਆਉਂਦੀਆਂ ਨੇ, ਕੁਝ ਸੌ ਕਿਲੋਮੀਟਰ ਤੋਂ ਵੀ ਵੱਧ ਦੂਰੋਂ। ਸੋਚੋ, ਨਸ਼ੇ ਨਾਲ ਲੜਦੀ ਇੱਕ ਔਰਤ, ਸਮਾਜ ਨਾਲ ਲੜਦੀ ਇੱਕ ਔਰਤ ਅਤੇ ਫਿਰ ਪ੍ਰਣਾਲੀ ਨਾਲ ਵੀ ਲੜਦੀ ਇੱਕ ਔਰਤ, ਅਤੇ ਤਾਂ ਵੀ ਉਹਨਾਂ ਦਾ ਇਲਾਜ ਨਹੀਂ ਹੁੰਦਾ। ਇਹ ਮੈਂ ਕਿਉਂ ਕਹਿ ਰਹੀ ਹਾਂ, ਆਓ ਜਾਣਦੇ ਹਾਂ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ On Air. ਅਠਾਈ ਸਾਲ ਦੀ ਇੱਕ ਮਹਿਲਾ, ਉਹ ਨਸ਼ਾ ਛੱਡਣਾ ਚਾਹੁੰਦੀ ਸੀ। ਉਹ ਡੀ ਐਡਿਕਸ਼ਨ ਸੈਂਟਰ ਜਾਂਦੀ ਹੈ, ਪੰਜ ਘੰਟੇ ਇੰਤਜ਼ਾਰ ਕਰਦੀ ਹੈ, ਕਿਉਂਕਿ ਡਾਕਟਰ ਨੇ ਕਿਹਾ ਹੈ ਕਿ ਮਹਿਲਾ ਅਟੈਂਡੈਂਟ ਆਵੇਗੀ ਤਾਂ ਹੀ ਅੰਦਰ ਆਇਓ। ਸਮਾਂ ਲੰਘਦਾ ਰਹਿੰਦਾ ਹੈ, ਕੋਈ ਨਹੀਂ ਆਉਂਦਾ। ਫਿਰ ਅਖੀਰ 'ਚ ਇੱਕ ਸਫਾਈ ਕਰਮਚਾਰੀ ਉਸ ਨੂੰ ਸਮੈਕਣ ਕਹਿ ਕੇ ਬੁਲਾਉਂਦੀ ਹੈ, ਉਹ ਵੀ ਪੰਜ ਮਿੰਟ ਦੀ ਮੀਟਿੰਗ ਦੇ ਲਈ। ਭਾਵ ਪੰਜ ਮਿੰਟ ਦੀ ਮੀਟਿੰਗ, ਪੰਜ ਘੰਟਿਆਂ ਦੀ ਬੇਇੱਜ਼ਤੀ। ਉਹ ਉਸ ਦਿਨ ਆਸ ਹੀ ਛੱਡ ਦਿੰਦੀ ਹੈ ਕਿ ਉਹ ਆਪਣਾ ਇਲਾਜ ਕਰਵਾ ਵੀ ਪਾਵੇਗੀ ਜਾਂ ਨਹੀਂ, ਕਿਉਂਕਿ ਉਹ ਸਿਰਫ ਨਸ਼ੇ ਦੀ ਆਦੀ ਨਹੀਂ ਸੀ, ਉਹ ਇੱਕ ਔਰਤ ਸੀ। ਅਤੇ ਇਹ ਸਿਰਫ ਇੱਕ ਔਰਤ ਦੀ ਕਹਾਣੀ ਨਹੀਂ ਹੈ, ਹਜ਼ਾਰਾਂ ਔਰਤਾਂ ਦੀ ਕਹਾਣੀ ਹੈ। ਅਕਸਰ ਔਰਤਾਂ ਜਦ ਨਸ਼ੇ ਦੀ ਆਦੀ ਹੋ ਜਾਂਦੀਆਂ ਨੇ ਤਾਂ ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਦੁਆਰਾ ਵੀ ਛੱਡ ਦਿੱਤਾ ਜਾਂਦਾ ਹੈ, ਉਹਨਾਂ ਦੇ ਗੁਆਂਢੀਆਂ ਦੁਆਰਾ ਸ਼ਰਮਿੰਦਾ ਕੀਤਾ ਜਾਂਦਾ ਹੈ ਤੇ ਡਾਕਟਰਾਂ ਦੁਆਰਾ ਖਤਰਨਾਕ ਕਿਹਾ ਜਾਂਦਾ ਹੈ ਜੋ ਉਹਨਾਂ ਦੀ ਮਦਦ ਕਰਨ ਵਾਲੇ ਨੇ। ਮਤਲਬ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਮਰਦਾਂ ਦੇ ਵਾਰਡ ਦੇ ਵਿੱਚ ਸੀਸੀਟੀਵੀ ਨਹੀਂ ਹੈ, ਪਰ ਮਹਿਲਾਵਾਂ ਦੇ ਵਿੱਚ ਹੈ। ਕਹਿੰਦੇ ਨੇ ਸੁਰੱਖਿਆ ਲਈ। ਖਤਰਾ ਕੌਣ ਹੈ, ਬਿਮਾਰੀ ਜਾਂ ਮਰੀਜ਼? ਕਈ ਪ੍ਰਾਈਵੇਟ ਕਲੀਨਿਕ ਔਰਤਾਂ ਦਾ ਇਲਾਜ ਕਰਨ ਤੋਂ ਕਤਰਾਉਂਦੇ ਨੇ, ਕਹਿੰਦੇ ਨੇ ਵੱਖਰਾ ਸਟਾਫ ਚਾਹੀਦਾ ਹੈ, ਕਾਨੂੰਨੀ ਰਿਸਕ ਹੈ, ਪਰ ਅਸਲ ਵਿੱਚ ਤਾਂ ਮਨੋਵਿਰਤੀ ਦਾ ਰਿਸਕ ਹੈ। ਦੋ ਹਜ਼ਾਰ ਅਠਾਰਾਂ ਦੇ ਰਾਸ਼ਟਰੀ ਸਰਵੇ ਮੁਤਾਬਕ Punjab ਦੇ ਵਿੱਚ ਲਗਭਗ ਸੱਤ ਦਸ਼ਮਲਵ ਅੱਠ ਸੱਤ ਲੱਖ ਮਹਿਲਾਵਾਂ ਗਾਂਜੇ ਦੀ ਵਰਤੋਂ ਕਰਦੀਆਂ ਨੇ, ਪੰਤਾਲੀ ਹਜ਼ਾਰ ਓਪੀਡੀਜ਼ ਦੀ ਕਰਦੀਆਂ ਨੇ, ਬਵੰਜਾ ਹਜ਼ਾਰ ਸੈਡੇਟਿਵਸ ਦੀ ਕਰਦੀਆਂ ਨੇ। ਇਹ ਸਰਕਾਰੀ ਅੰਕੜੇ ਨੇ। ਦੋ ਹਜ਼ਾਰ ਸਤਾਰਾਂ ਵਿੱਚ ਕਪੂਰਥਲਾ ਜ਼ਿਲ੍ਹੇ ਵਿੱਚ ਇੱਕ ਪਾਇਲਟ ਆਊਟਰੀਚ ਦੌਰਾਨ ਦੋ ਸੌ ਪੱਚੀ ਮਹਿਲਾਵਾਂ ਨੂੰ ਨਿਸ਼ਾਨਾ ਬਣਾਇਆ ਗਿਆ, ਮਿਲੀਆਂ ਚਾਰ ਸੌ। ਅਨੁਮਾਨ ਹੈ ਕਿ ਸਿਰਫ ਇੱਕ ਜ਼ਿਲ੍ਹੇ ਦੇ ਵਿੱਚ ਹੀ ਹਜ਼ਾਰ ਤੋਂ ਵੱਧ ਹੋ ਸਕਦੀਆਂ ਨੇ। ਗਿਣਤੀ ਵੱਡੀ ਹੈ, ਪਰ ਢਾਂਚਾ ਅਜੇ ਵੀ ਇੱਕ ਕੇਂਦਰ ਤੇ ਟਿਕਿਆ ਹੋਇਆ ਹੈ। ਜਦ ਮਰਦ ਨਸ਼ਾ ਕਰਦਾ ਹੈ, ਉਹ ਘਰ ਦਾ ਚਿਰਾਗ ਹੁੰਦਾ ਹੈ, ਉਸ ਲਈ ਇਲਾਜ ਲੱਭਿਆ ਜਾਂਦਾ ਹੈ। ਜਦ ਔਰਤ ਨਸ਼ਾ ਕਰਦੀ ਹੈ, ਉਹ ਘਰ ਦੀ ਇੱਜ਼ਤ ਬਣ ਜਾਂਦੀ ਹੈ, ਉਸ ਲਈ ਚੁੱਪੀ ਚੁਣੀ ਜਾਂਦੀ ਹੈ, ਉਸ ਨੂੰ ਸਮੈਕੀਆ, ਬਲੈਕੀਆ ਕਹਿ ਕੇ ਬੁਲਾਇਆ ਜਾਂਦਾ ਹੈ। ਨਸ਼ਾ ਇੱਕ ਦਲਦਲ ਹੈ, ਪਰ ਔਰਤ ਲਈ ਇਹ ਕਿਰਦਾਰ ਦਾ ਫੈਸਲਾ ਬਣ ਜਾਂਦਾ ਹੈ। ਸੂਬੇ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ। ਪਹਿਲਾ ਚਰਨ ਗ੍ਰਿਫਤਾਰੀਆਂ, ਦੂਜਾ ਜਾਗਰੂਕਤਾ।
ਪਰ ਮਹਿਲਾਵਾਂ ਲਈ ਵੱਖਰੀ ਨੀਤੀ, ਵੱਖਰਾ ਢਾਂਚਾ, ਅਜੇ ਵੀ ਉਡੀਕ। ਡਾਕਟਰ ਕਹਿੰਦੇ ਨੇ ਜਾਗਰੂਕਤਾ ਜ਼ਰੂਰੀ ਹੈ, ਪਰ ਇਲਾਜ ਲਈ ਢਾਂਚਾ ਵੀ ਓਨਾ ਹੀ ਜ਼ਰੂਰੀ ਹੈ। ਇੱਕ ਔਰਤ ਜਦ ਨਸ਼ੇ ਦੀ ਆਦੀ ਹੁੰਦੀ ਹੈ, ਉਸ ਨੂੰ ਦੋ ਵਾਰ ਸਜ਼ਾ ਮਿਲਦੀ ਹੈ, ਇੱਕ ਵਾਰ ਸਰੀਰ ਤੋਂ ਤੇ ਦੂਜੀ ਵਾਰ ਸਮਾਜ ਤੋਂ। ਇਲਾਜ ਸਿਰਫ ਦਵਾਈ ਨਹੀਂ ਹੁੰਦਾ, ਇਲਾਜ ਸਵੀਕਾਰ ਨਾਲ ਸ਼ੁਰੂ ਹੁੰਦਾ ਹੈ। Punjab ਨਸ਼ਿਆਂ ਤੋਂ ਮੁਕਤ ਹੋ ਸਕਦਾ ਹੈ, ਪਰ ਜਦ ਤੱਕ ਮਹਿਲਾਵਾਂ ਲਈ ਸੰਵੇਦਨਸ਼ੀਲ ਢਾਂਚਾ ਨਹੀਂ ਬਣਦਾ, ਇਹ ਜੰਗ ਅਧੂਰੀ ਰਹੇਗੀ। ਇਲਾਜ ਹੱਕ ਹੈ, ਸ਼ਰਮ ਨਹੀਂ।